ਹੁਣ ਮੈਂ ਚੱਲਿਆ ਤੇਰੀ ਭੈਣ ਤੋਂ ਪੈਸੇ ਲੈਣ ਤੇ ਪੈਸੇ ਲੈ ਕੇ ਤੇ ਫੇਰ ਹੀ ਮੁੜੂੰਗਾ। ਜਿਹੜੀ ਤੂੰ ਮੇਰੀ ਪਿੰਡ 'ਚ ਬੇਇੱਜ਼ਤੀ ਕਰੀ ਨਾ ਮੋਟਰਸਾਈਕਲ ਵੇਚ ਕੇ ਚੋਰੀ, ਵੇਖੀ ਮੈਂ ਬਦਲਾ ਲੈਂਦਾ ਬਦਲਾ ਉਹਦਾ।
ਹੱਦ ਹੋ ਗਈ ਤੁਹਾਡੇ ਵਾਲੀ। ਦੱਸੋ ਵੀ ਜੇ ਮੇਰੀ ਭੈਣ ਨੂੰ ਪੈਸਿਆਂ ਦੀ ਲੋੜ ਸੀਗੀ, ਜੇ ਮੈਂ ਉਹਦੀ ਮਦਦ ਕਰ ਵੀ ਦਿੱਤੀ ਤੇ ਕੀ ਆਖਰ ਆ ਗਈ? ਜੇ ਅਸੀਂ ਨਾ ਉਹਦੇ ਨਾਲ ਖਲੋਵਾਂਗੇ ਔਖੇ ਟਾਈਮ 'ਚ ਤੇ ਕੌਣ ਖਲੋਊਗਾ?
ਪਰ ਠੀਕ ਆ, ਖੜਦਾ ਬੰਦਾ ਜੇ ਚੋਰੀ ਨਾ ਕੀਤੀ ਹੋਵੇ ਤੇ, ਸਮਝ ਲੱਗੀ ਨਾ? ਜੇ ਠੀਕ ਆ, ਜੇ ਉਹ ਮੰਗਦੀ ਪੈਸੇ ਨਾ ਮੈਂ ਜ਼ਰੂਰ ਦਿੰਦਾ ਜੇ ਮੇਰੇ ਕੋਲ ਹੁੰਦੇ ਤੇ। ਜਦੋਂ ਸਾਡੇ ਕੋਲ ਪਹਿਲੇ ਹੈ ਨਹੀਂ ਆ, ਉੱਤੋਂ ਦੀ ਚੋਰੀ ਕਰਕੇ ਦਿੱਤੇ, ਇਹ ਕਿੱਦਾਂ ਦੀ ਕਰਤੂਤ ਕੀਤੀ ਤੂੰ ਬਈ?
ਹਾਂ, ਕਿੱਦਾਂ ਦੀ ਤੁਸੀਂ ਗੱਲ ਕਰਨ ਡਏ ਹੋ ਵੀ ਮੈਂ ਚੋਰੀ ਪੈਸੇ ਦਿੱਤੇ ਆ? ਜਦੋਂ ਮੇਰੀ ਭੈਣ ਦਾ ਫੋਨ ਆਇਆ ਸੀ ਨਾ, ਮੈਂ ਪਹਿਲੇ ਨੰਬਰ ਤੇ ਤੁਹਾਨੂੰ ਪੁੱਛਿਆ ਸੀਗਾ ਤੇ ਤੁਸੀਂ ਮੈਨੂੰ ਕਹਿਤਾ ਵੀ ਮੇਰੇ ਕੋਲ ਪੈਸੇ ਹੈ ਨਹੀਂ ਆ। ਤੇ ਮੈਂ ਵੀ ਇਹ ਸੋਚਿਆ ਵੀ ਮੋਟਰਸਾਈਕਲ ਵਿਹੜੇ ਦੇ ਵਿੱਚ ਇੱਕ ਵਾਧੂ ਹੀ ਲੱਗਾ ਵਾ, ਚਲਾਉਣ ਵਾਲੇ ਤੇ ਤੁਸੀਂ ਇਕੱਲੇ ਹੀ ਹੋ, ਤੇ ਕੀ ਕਰਨਾ ਵਾ? ਜੇ ਉਹਨੂੰ ਦੇ ਕੇ ਪੈਸੇ ਦੇ ਵੀ ਦਿੱਤੇ ਤੇ ਕੀ ਆਖਰ ਆ ਗਈ ਆ?
ਉਹ ਕਿਸੇ ਦੀ ਮਦਦ ਕਰਨੀ ਮਾੜੀ ਗੱਲ ਨਹੀਂ ਹੈ ਬੇਵਕੂਫੇ ਔਰਤ। ਜਿਹੜੀ ਚੋਰੀ ਕਰਕੇ ਤੂੰ ਮੋਟਰਸਾਈਕਲ ਵੇਚਿਆ ਨਾ, ਇਹ ਬੇਵਕੂਫੀ ਕੀਤੀ ਆ। ਨਾਲੇ ਤੂੰ ਮੇਰੀ ਭੈਣ ਨਾਲ ਕਿੰਨਾ ਖੜਦੀ ਆ, ਜਿਹੜੀ ਮੈਂ ਤੇਰੀ ਭੈਣ ਨਾਲ ਖੜਾਂ, ਤੂੰ ਚੰਗੀ ਮੇਰੇ ਨਾਲ ਕਰਨੀ ਆ।
ਅੱਛਾ, ਫਿਰ ਹੁਣ ਹਾਂ ਗੱਲ ਵਾ। ਇਹ ਹੁਣ ਨਾ ਭੈਣਾਂ ਭੈਣਾਂ 'ਚ ਸਰੀਕੇ ਹੋਣਗੇ। ਜੇ ਤੁਹਾਡੀ ਭੈਣ ਨਾਲ ਮੈਂ ਨਹੀਂ ਨਾ ਖਲੋਂਦੀ ਤੇ ਫਿਰ ਤੁਸੀਂ ਵੀ ਨਹੀਂ ਮੇਰੇ ਨਾਲ ਖਲੋਣਾ। ਮੇਰੀ ਗੱਲ ਸੁਣੋ, ਇੰਨਾ ਚਿਰ ਹੋ ਗਿਆ ਤੁਹਾਡੀ ਭੈਣ ਨੂੰ ਹਸਪੀਟਲ 'ਚ ਉਹ ਗੱਲ ਤੁਰੀ ਫਿਰਦੀ ਨੂੰ, ਇੰਨੇ ਉਹਦੇ ਤੇ ਪੈਸੇ ਲੱਗਣ ਡਏ ਆ, ਕੌਣ ਲਾਉਣ ਡਿਆ ਵਾ? ਉਹ ਵੀ ਤੁਸੀਂ ਕਰੋ ਨਾ ਗਿਣਤੀ ਮਿੰਤੀ, ਇਸੇ ਘਰ 'ਚੋਂ ਹੀ ਲੱਗਣ ਡਏ ਆ। ਅੱਜ ਮੇਰੀ ਭੈਣ ਤੇ ਮੁਸੀਬਤ ਆਈ ਆ ਤੇ ਤੁਸੀਂ ਉਸੇ ਵੇਲੇ ਮੈਨੂੰ ਗਣਾਉਣ ਲੱਗ ਪਏ ਹੋ।
ਇਹ ਤੇ ਏਦਾਂ ਨਾ ਉਹ ਕਿੰਨਾ ਕੁ ਮੇਰੇ ਨਾਲ ਖੜਦੇ ਆ, ਅੱਗੋਂ ਨਹੀਂ ਕਦੀ ਪਿੱਛੋਂ ਨੀ ਤੇਰੀ ਭੈਣ ਨੇ ਫੋਨ ਕੀਤਾ। ਅੱਜ ਲੋੜ ਹੀ ਮਤਬਲੀ ਤੇ ਅੱਜ ਨੇ ਫੋਨ ਚੱਕ ਮਾਰਿਆ।
ਉਹਨਾਂ ਨੂੰ ਪਤਾ ਵਾ ਕਿ ਤੁਸੀਂ ਜਿੰਨੇ ਕੁ ਪਾਣੀ 'ਚ ਹੈਗੇ ਹੀ ਹੋ, ਜਿੱਦਾਂ ਦੇ ਤੁਹਾਡੇ ਸੁਭਾਅ ਵਾ, ਇਸੇ ਕਰਕੇ ਤੇ ਉਹ ਮੈਨੂੰ ਫੋਨ ਵੀ ਨਹੀਂ ਕਰਦੇ। ਤੇ ਜੇ ਉਹਨਾਂ ਨੂੰ ਮੁਸੀਬਤ ਪਈ ਆ, ਫੋਨ ਕਰਤਾ ਤੇ ਤੁਸੀਂ ਉੱਤੋਂ ਮੈਨੂੰ ਇੱਕ ਦੀਆਂ 100 ਸੁਣਾਉਣ ਡਏ ਹੀ ਹੋ।
ਇਹ ਤੇ ਏਦਾਂ ਸੁਣਾਉਣੀ ਆ, ਜਦੋਂ ਤੂੰ ਚੋਰੀ ਕੀਤੀ ਨਾ, ਫਿਰ ਚੋਰ ਨੂੰ ਮੈਂ ਏਦਾਂ ਸਮਝਦਾ ਅੱਧੀ ਗੱਲ।
ਚਲੋ ਫਿਰ ਠੀਕ ਆ, ਜੇ ਹੈ ਗੱਲ ਤੇ ਹੀ ਹੋ ਨਾ ਤੇ ਤੁਸੀਂ ਵੀ ਆਪਣਾ ਜ਼ੋਰ ਲਾ ਲਓ ਤੇ ਮੈਂ ਵੀ ਆਪਣਾ ਜ਼ੋਰ ਲਾ ਲੈਨੀ ਆ। ਮੇਰੀ ਭੈਣ ਨੇ ਨਹੀਂ ਪੈਸੇ ਮੋੜਨੇ ਤੇ ਨਹੀਂ ਮੋੜਨੇ। ਮੈਂ ਆਪਣੀ ਭੈਣ ਨੂੰ ਫੋਨ ਕਰੂੰਗੀ ਵੀ ਕੋਈ ਲੋੜ ਨਹੀਂ ਇਹਨਾਂ ਨੂੰ ਪੈਸੇ ਦੇਣ ਦੀ, ਮੈਂ ਦਿੱਤੇ ਆ।
ਮੋੜਨੇ ਨਹੀਂ, ਜੇ ਨਾ ਨਾ ਮੈਂ ਪੈਸੇ ਲਿਆਂਦੇ ਤੇ ਮੈਨੂੰ ਵੀ ਗੁਰਨਾਮ ਸਿੰਘ ਕਿੰਨੀ ਕਹਿਣਾ, ਇੱਥੇ ਪੈਸੇ ਲਿਆ ਕੇ ਤੇ ਫੇਰ ਹੀ ਆਉਂ ਮੈਂ। ਚੱਲੇ ਲੈਣ, ਕਰਦੇ ਭੈਣ ਆਪਣੀ ਫੋਨ ਤੇ ਤੇਰਾ ਭਾਈ ਆਉਣ ਲੱਗਾ ਪੈਸੇ ਲੈਣ।
ਕਰ ਦੂੰਗੀ ਫੋਨ ਤੇ ਨਾਲੇ ਮੈਂ ਉਹਨੂੰ ਇਹ ਵੀ ਕਹਿ ਦੂੰਗੀ ਵੀ ਖੋਟੇ ਸਿੱਕੇ ਵਾਂਗੂ ਹੀ ਭਜਾਈ, ਕੋਈ ਚਾਹ ਪਾਣੀ ਪੁੱਛਣ ਦੀ ਲੋੜ ਨਹੀਂ ਹੈਗੀ। ਇਹਨਾਂ ਨੇ ਰਿਸ਼ਤੇ ਨਾਤੇ ਸਾਰੇ ਖਤਮ ਕਰਤੇ ਆ।
ਤੇ ਚਾਹ ਪੀਂਦਾ ਵੀ ਨਹੀਂ ਮੈਂ, ਭੁੱਖਾ ਨਹੀਂ ਚਾਹ ਹੁੰਦਾ ਚੰਗਾ, ਘਰੋਂ ਪੀ ਲੂੰ ਆ ਕੇ ਮੈਂ। ਤੇ ਪੈਸੇ ਲੈਣ ਚੱਲੇ ਤੇ ਲੈ ਕੇ ਆਉਣੇ ਹੀ।
ਬਹੁਤ ਸੋਹਣੀ ਕਰਤੂਤ ਆ, ਬੜਾ ਨਾਮ ਹੋਊਗਾ ਵੀ ਬਾਹੋ ਗੱਲ ਭੈਣ ਦਾ ਪ੍ਰਾਹੁਣਾ ਆਇਆ ਈ ਤੇ ਬੇਇੱਜ਼ਤੀ ਕਰਕੇ ਗਿਆ ਤੇ ਨਾਲੇ ਪੈਸੇ ਲੈ ਕੇ ਗਿਆ। ਹਾਂ ਮਾਤਾ, ਪੈ ਗਈ ਠੰਡ ਤੈਨੂੰ? ਇਹੋ ਕੋਈ ਤੂੰ ਚਾਹੁੰਦੀ ਸੀ ਨਾ।
ਮੈਨੂੰ ਨਹੀਂ ਠੰਡ ਪਈ, ਠੰਡ ਤੈਨੂੰ ਪਈ। ਤੂੰ ਇੰਨੇ ਛਿੱਤਰ ਖਾਦੇ, ਤੇਰੀ ਤਾਂ ਵੀ ਨਹੀਂ ਜ਼ਬਾਨ ਚੱਲਣੋਂ ਹਟਦੀ। ਤੂੰ ਘਰ ਨੂੰ ਘਰ ਤੇ ਸਮਝਦੀ ਨਹੀਂ ਗੀ ਤੂੰ ਕੱਖ ਵੀ। ਤੈਨੂੰ ਪਤਾ ਹੀ ਨਹੀਂ ਹੈਗਾ ਘਰ ਮੈਂ ਕਿੱਦਾਂ ਵਸਾਉਣਾ ਤੇ ਕਿੱਦਾਂ ਮੈਂ ਘਰ ਆਪਣਾ ਤੋਰਨਾ ਵਾ।
ਖਾ ਕੇ ਛਿੱਤਰ ਤੇ ਤੇਰੀ ਫੇਰ ਓਦਾਂ ਹੀ ਜ਼ਬਾਨ ਚੱਲਦੀ। ਤੈਨੂੰ ਜ਼ਰੂਰੀ ਹਨ ਮੋਟਰਸਾਈਕਲ ਦੇ ਵੇਚ ਕੇ ਪੈਸੇ ਦੇਣੇ?
ਕਿਉਂ ਮਾਤਾ, ਜ਼ਰੂਰੀ ਨਹੀਂ? ਤੁਹਾਡੀ ਧੀ ਦੇ ਲੋੜ ਪਵੇ ਤੇ ਤੁਸੀਂ ਭਾਵੇਂ ਪੈਲੀਆਂ ਵੇਚ ਕੇ ਲਾਓ, ਉਹਦੇ ਨਾਂ ਤੇ ਕਿੱਲੇ ਵੀ ਕਰੋ, ਤੇ ਜਦੋਂ ਮੇਰੇ ਭੈਣ ਭਰਾ ਨੂੰ ਲੋੜ ਪਵੇ ਤੇ ਮੈਂ ਪੈਸੇ ਨਾ ਦਵਾਂ? ਮੈਂ ਤੁਹਾਡੇ ਪੁੱਤ ਨੂੰ ਪੁੱਛਿਆ ਹੈਗਾ, ਠਈਏ ਵਰਗਾ ਠੋਕ ਕੇ ਜਵਾਬ ਦਿੱਤਾ ਉਹਨੇ ਮੈਨੂੰ ਗਾੜੀਆਂ।
ਤੇ ਤੂੰ ਹੋਰ ਵੀ ਕਿਸੇ ਨੂੰ ਪੁੱਛ ਲੈਣੀ ਆ ਵੀ ਮੈਂ ਆਹ ਕੰਮ ਕਰਨ ਲੱਗੀ, ਮੋਟਰਸਾਈਕਲ ਵੇਚ ਕੇ ਮੈਂ ਆਪਣੀ ਭੈਣ ਨੂੰ ਪੈਸੇ ਦੇਣ ਲੱਗੀ ਆਂ। ਜੇ ਆਹ ਪੈਲੀ ਤੂੰ ਆਨੀ ਨਾ ਖਰਿਆ ਤੇਰੀ ਜ਼ਬਾਨ ਵਕਾ ਹੀ ਦਵੇ ਪੈਲੀ।
ਅੱਛਾ, ਵਕਾ ਹੀ ਦਵੇ, ਵੇਚੋ ਤਾਂ ਸਹੀ ਕਿੱਦਾਂ ਵੇਚਦੇ ਈ ਓ। ਮੈਂ ਕਿਸੇ ਨੂੰ ਭਾਉ ਮੁੜ ਕੇ ਵੇਖਣ ਵੀ ਨਹੀਂ ਦਿੰਦੀ ਪੈਲੀ ਵਾਲ, ਤੇ ਜੇ ਤੁਸੀਂ ਕਹੋ ਨਾ ਵੀ ਕੁੜੀ ਦੇ ਨਾਂ ਤੇ ਪੈਲੀ ਵੇਚ ਜੇ, ਉਹ ਤਾਂ ਨਹੀਂ ਮਾਤਾ ਕਦੀ ਵੀ ਵੇਖਦੀ।
ਹੱਥ ਵੱਡੇ ਆ, ਹੱਥ ਵੱਡੇ ਆ, ਡੇਢ ਕਿੱਲਾ ਉਹਦੇ ਨਾਂ, ਡੇਢ ਕਿੱਲਾ ਤੁਹਾਡੇ ਨਾਮ।
ਇਸੇ ਘੜੀ ਦਾ ਤੇ ਮੈਨੂੰ ਪਛਤਾਵਾ ਵਾ, ਮੈਂ ਕਿਹੜੇ ਵੇਲੇ ਘੜੀ ਘਰੋਂ ਚਲ ਗਈ ਤੇ ਤੂੰ ਮਾਤਾ ਉਹਦੇ ਨਾਲ ਪੈਲੀ ਕਰਤੀ। ਜੇ ਕਿਤੇ ਮੈਂ ਇੱਥੇ ਹੁੰਦੀ ਨਾ ਤੇ ਮੈਂ ਕਦੀ ਨਹੀਂ ਪੈਲੀ ਹੋਣ ਦੇਣੀ। ਤੂੰ ਕਿੱਲੇ ਡੇਢ ਦੀ ਨਾ ਕਰਦੀ ਆ, ਮੈਂ ਮਰਲਾ ਨਹੀਂ ਹੋਣ ਦੇਣੀ।
ਤੈਨੂੰ ਪਰਮਜੀਤ ਫੇਰ ਨਹੀਂ ਲੱਗਦੀ ਵੀ ਉਹ ਹਸਪਤਾਲ ਪਈ ਆ, ਉਹ ਤੇ ਇੰਨੇ ਪੈਸੇ ਲੱਗਣ ਦੇ, ਮੈਂ ਹੁਣ ਹੀ ਘਰ ਸਿਆਣੀ ਬਣ ਜਾ, ਪਰ ਤੂੰ ਨਹੀਂ ਆਪਣੇ ਗਹਰਤਾ ਤੋਂ ਬਾਜ ਆਉਂਦੀ।
ਤੇ ਮੈਂ ਆਉਣਾ ਵੀ ਨਹੀਂ ਮਾਤਾ, ਜਿੱਥੇ ਜਿੰਨਾ ਜ਼ੋਰ ਲੱਗਦਾ ਨਾ ਲਾ ਲਾ। ਮੈਂ ਤੈਨੂੰ ਦੱਸਤਾ ਹੀ, ਮੈਂ ਹੁਣ ਨਾ ਤੁਹਾਡੀ ਪਰਵਾਹ ਕਰਨੀ ਛੱਡਤੀ ਆ। ਜਦੋਂ ਤਾਂ ਤੁਸੀਂ ਮੇਰੇ ਰਿਸ਼ਤੇਦਾਰਾਂ ਨੂੰ ਆਪਣੇ ਨਹੀਂ ਨਾ ਸਮਝਦੇ, ਮੈਂ ਤੁਹਾਨੂੰ ਵੀ ਆਪਣਾ ਸਮਝਣਾ ਛੱਡਤਾ।
ਅਸੀਂ ਵੀ ਛੱਡ ਦਿੱਤੀ ਤੇਰੀ ਅੱਜ ਪਰਵਾਹ।
ਛੱਡ।
ਸਾਨੂੰ ਕੋਈ ਫਿਕਰ ਨਹੀਂ ਤੇਰਾ ਫਿਰ।
ਤੇ ਨਾ ਹੀ ਤੇ ਨਾ ਰਵੇ।
ਜੋ ਮਰਜ਼ੀ ਕਰ, ਜੋ ਹੁਣ ਗਾੜੀ ਸਾਡੀ ਕੋਈ ਚੀਜ਼ ਨਹੀਂ ਵੇਚਣੀ ਚਾਹੀਦੀ।
ਇਹ ਤਾਂ ਹੁਣ ਟਾਈਮ ਹੀ ਦੱਸੂਗਾ। ਜੇ ਤੁਸੀਂ ਮੇਰੀ ਮੰਨੋਗੇ ਤੇ ਮੈਂ ਤੁਹਾਡੇ ਹਿਸਾਬ ਨਾਲ ਚੱਲੂਗੀ, ਤੇ ਜੇ ਤੁਸੀਂ ਨਾ ਮੰਨੋਗੇ ਤੇ ਫਿਰ ਜਿੱਦਾਂ ਮੇਰਾ ਜੀ ਕਰੂਗਾ ਮੈਂ ਕਰੂੰਗੀ।
ਕੋਈ ਨਹੀਂ, ਗਿਆ ਨਾ ਮੇਰਾ ਪੁੱਤ ਪੈਸੇ ਲੈਣ, ਗਿਣ ਕੇ ਲਿਆਊਗਾ, ਜਿੱਦਾਂ ਤੂੰ ਗਿਣ ਕੇ ਦਿੱਤੇ ਨਾ ਉਦਾਂ ਹੀ ਗਿਣ ਕੇ ਲੈ ਕੇ ਆਊਗਾ।
ਤੇ ਮੈਂ ਕਿਹਾ ਫਿਰ ਥੁੱਕ ਲਾ ਲਾ ਕੇ ਗਿਣੀ ਮਾਤਾ।
ਥੁੱਕ ਲਾ ਕੇ ਗਿਣੂਗਾ ਉਹ।
ਮੈਂ ਕਿਹਾ ਵੇਖੀ ਤਾਂ ਸਹੀ, ਨਾ ਕਦੀ ਵੀ ਨਾ ਪੈਸੇ ਮਿਲੇ। ਇਹ ਪੰਮੋ ਨੇ ਦਿੱਤੇ ਆ, ਤੁਸੀਂ ਨਹੀਂ ਦਿੱਤੇ।
ਉਹ ਥਾਂ ਖਦਾਂ ਤੇ ਵੇਖ ਲੈਣੀ ਆ ਕਿਤੇ, ਜੇ ਵੇਚਣਾ ਇਹਨੇ ਤੇ ਹੋਰ ਕਿਤੇ ਵੇਚ ਦੇਣੀ, ਤੂੰ ਨਾ ਸਰੀਕਾਂ 'ਚ ਵੇਚਿਆ।
ਮੰਮੀ, ਆ ਲਓ ਪਾਣੀ।
ਗੁਰਮੀਤ, ਪਾਣੀ ਦੇ ਕਿਤੇ ਮੇਰੇ ਗਲੇ ਤੋਂ ਠਾਹ ਨਹੀਂ ਜਾਣ ਡਿਆ। ਮੈਂ ਕੀ ਕਰਾਂ, ਮੈਨੂੰ ਤੇ ਸਮਝ ਨੀ ਲੱਗਣ ਡਈ। ਮੈਨੂੰ ਤੇ ਵਿਹੜਾ ਵੀ ਨਹੀਂ ਚੰਗਾ ਲੱਗਦਾ ਪੁੱਤ ਬਿਨੋਂ। ਮੈਨੂੰ ਤਾਂ ਹੁਣ ਇਹੀ ਟੈਨਸ਼ਨ ਲੱਗੀ ਆ ਵੀ ਮੈਨੂੰ ਮੇਰਾ ਪੋਤਾ ਮਿਲ ਵੀ ਜਾਊਗਾ।
ਮੰਮੀ, ਏਦਾਂ ਨਹੀਂ ਸਰਨਾ ਹੈਗਾ ਹੱਥ ਤੇ ਹੱਥ ਰੱਖ ਕੇ। ਵੀ ਆਪਾਂ ਦੋਵੇਂ ਗਈਆਂ ਸੀ ਉੱਥੇ ਤੇ ਉਹਨਾਂ ਨੇ ਕਿਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ, ਕਿਤੇ ਪਾਣੀ ਦਾ ਘੁੱਟ ਨਹੀਂ ਸਾਨੂੰ ਪੁੱਛਿਆ। ਕਿੰਨੀ ਉਹਨਾਂ ਨੇ ਸਾਡੀ ਬੇਇੱਜ਼ਤੀ ਕੀਤੀ ਉਹਨਾਂ ਨੇ।
ਨਹੀਂ ਹੋਰ ਤੇ ਹੋਰ, ਕਿਤੇ ਉਹਦੀ ਮਾਂ ਵੇਖੀ ਕਿੱਦਾਂ ਬੋਲਦੀ ਸੀ। ਉਹਨੂੰ ਲੱਗਦਾ, ਮੈਨੂੰ ਤੇ ਲੱਗਦਾ ਨਹੀਂ ਕਿਸੇ ਪਾਸੇ ਵੀ ਉਹਨਾਂ ਦੀ ਕੁੜੀ ਹਸਪਤਾਲ ਵਾ। ਉਹ ਤੇ ਜਿੱਦਾਂ ਬੋਲਣ ਡਈ, ਦੋਵੇਂ ਘਰ ਹੀ ਗਏ, ਨਹੁੰ ਸੱਸ ਮੁੰਡਾ ਵੀ ਘਰ ਜੀ। ਜਿਹਦੀ ਧੀ ਬਿਮਾਰ ਹੋਵੇ, ਹਸਪਤਾਲ ਹੋਵੇ, ਉਹਨੂੰ ਠੰਡਾ ਕੱਢਦਾ, ਉਹਨੂੰ ਘਰ ਚੈਨ ਆਉਂਦਾ ਵਾ? ਉਹ ਤਾਂ ਕਿਤੇ ਵੇਖ ਕਿੱਦਾਂ ਸਾਡੇ ਸਿਰ ਦੇ ਵਾਲਾਂ ਨੂੰ ਪੈਂਦੀ ਸੀ।
ਉਹਨੇ ਤੇ ਸਾਡੇ ਪੈਰ ਨਹੀਂ ਲੱਗਣ ਦਿੱਤੇ, ਸਾਨੂੰ ਕਿਹੜੀ ਗੱਲ ਨਹੀਂ ਕਰਨ ਦਿੱਤੀ, ਕਿੱਦਾਂ ਰੌਲਾ ਪਾਉਣ ਡਈ ਸੀ ਉਹ।
ਚੱਲ ਕੋਈ ਗੱਲ ਨਹੀਂ, ਹੁਣ ਮੇਰਾ ਇਰਾਦਾ ਕਰਦਾ ਮੈਂ ਹੁਣ ਜਾਣਾ ਨਹੀਂ ਸਰਪੰਚ ਵੱਲ, ਹੁਣ ਆਪੇ ਮੇਰੇ ਘਰ ਆਊਗਾ। ਹੁਣ ਮੈਂ ਫੋਨ ਹੀ ਕਰਨਾ ਵਾ ਵੀ ਇੱਥੇ ਆ। ਜਦੋਂ ਵੋਟਾਂ ਲੈਣ ਆਉਂਦੇ ਉਦੋਂ ਕਿੱਦਾਂ ਆਣ ਆਣ ਕੇ ਹੱਥ ਜੋੜਦੇ ਆ, ਜਦੋਂ ਕਿਸੇ ਨੂੰ ਲੋੜ ਪੈਂਦੀ ਉਦੋਂ ਕਿਸੇ ਦੇ ਨਾਲ ਨਹੀਂ ਤੁਰਦੇ। ਏਦਾਂ ਲੈ ਲੈਣਗੇ ਵੋਟਾਂ ਗਾੜੀ?
ਨਹੀਂ ਨਹੀਂ, ਉਹੀ ਮੈਂ ਕਹਿਣ ਡਈ ਆ ਤੁਹਾਨੂੰ ਕਿ ਉਹਨੂੰ ਫੋਨ ਕਰੋ ਤੇ ਗਰਸ ਕੇ ਕਹੋ ਚੰਗੀ ਤਰ੍ਹਾਂ ਕਿ ਤੈਨੂੰ ਗਾੜੀ ਨਹੀਂ ਲੋੜ ਵੋਟਾਂ ਦੀ, ਇਹੋ ਜਿਹਾ ਆਵੇ ਵੋਟਾਂ ਲੈਣ ਤੈਨੂੰ ਭਜਾਵੇ ਇਹਨੂੰ ਫਿਰ ਘਰੋਂ।
ਨਹੀਂ ਕੋਈ ਨਹੀਂ, ਮੈਂ ਕਰਦੀ ਆ ਗੱਲ, ਏਦਾਂ ਨਹੀਂ ਸੂਤਰ ਆਉਣਾ।
ਨਾ ਗੁਰਨਾਮ, ਤੂੰ ਤੇ ਪੈਸੇ ਲੈਣ ਗਿਆ ਤੇ ਤੂੰ ਮੋਟਰਸਾਈਕਲ ਲੈ ਕੇ ਆ ਗਿਆ ਵਾ।
ਜਾਣਾ ਮਾਤਾ ਕੀ ਸੀ, ਮੈਨੂੰ ਤੇ ਨਾ ਸ਼ਰਮ ਆਉਂਦੀ ਪਿੰਡ 'ਚ। ਉਹ ਮੁੰਡਾ ਨਾ ਹਿੱਕ ਚੜੀ ਕਰਕੇ ਲੰਘਦਾ ਸੀ, ਇਹ ਵੀ ਸਰੀਕੇਬਾਜੀ ਸੀ ਤੇ ਮੈਂ ਨਾ ਨਾ ਹੁੰਦਾ, ਉਹਨੇ ਸਰੀਕਾ ਮਿਹਣੇ ਮਾਰਨੇ ਆ। ਇਹਦੀ ਘਰ ਦੀ ਮੋਟਰਸਾਈਕਲ ਵੇਚਿਆ ਤੇ ਮੈਂ ਖਰੀਦਿਆ ਵਾ। ਮੈਂ ਅੱਧੇ ਪੈਸੇ ਦੇ ਕੇ ਨਾ ਅੱਧੇ ਹਫ਼ਤੇ ਦਾ ਕਰਾਰ ਕਰਕੇ ਆਈ ਉਹ ਤੇ ਹਫ਼ਤੇ ਬਾਅਦ ਚ ਦਾਂ ਪੈਸੇ ਇਹਨੂੰ।
ਚੱਲ ਜੇ ਪੁੱਤ ਮੈਂ ਤੇਰੀ ਇਹ ਵੀ ਗੱਲ ਨਾਲ ਸਹਿਮਤ ਵਾਂ, ਮੰਨਦੀ, ਜੇ ਇਹਦੀ ਭੈਣ ਨੇ ਪੈਸੇ ਮੰਗੇ ਸੀ ਤੇ ਤੂੰ ਦੇ ਦਿੰਨੋ ਆ, ਸਾਡੇ ਘਰ ਕਲੇਸ਼ ਕਨਾ ਪੈਂਦਾ।
ਮਾਤਾ ਕਿੱਦਾਂ ਦੇਂਦਾ ਏਦਾਂ ਮੈਂ? ਇਹਦੀ ਭੈਣ ਨੇ ਚੋਰੀ ਪੈਸੇ ਮੰਗੇ ਸੀ, ਇਹ ਤਰੀਕਾ ਹੜਾ ਮੰਗਦਾ? ਮੇਰੇ ਕੋਲ ਸਿੱਧੇ ਮੰਗਦੇ ਫੇਰ ਮੈਂ ਸੋਚਦਾ ਕੋ ਆਪਣੇ ਹੁੰਦੇ ਤੇ।
ਅੱਛਾ, ਭੈਣ ਨੇ ਭੈਣ ਕੋਲ ਪੈਸੇ ਮੰਗੇ ਹੈਂ, ਤੇ ਅੱਜ ਤੇ ਲੋਕਾਂ ਕੋ ਡਿਮਾਂਡਾਂ ਦੇ ਕੇ ਮੋਟਰਸਾਈਕਲ ਲੈ ਦੂ, ਭਲਕੇ ਪ੍ਰਾਹੁਣਾ ਹੋਰ ਕੋਈ ਡਿਮਾਂਡ ਕਰ ਲੂ ਤੇ ਫੇਰ ਕਿਹਦੇ ਕੋਲ ਮੰਗੂਗੀ?
ਉਹ ਤਾਂ ਮੈਂ ਨਾ ਮਾਤਾ ਗੱਲਾਂ ਕਰਨ ਡਿਆ, ਉਹਨੂੰ ਭੂਏ ਚੜਾਉਣ ਡੇ ਆ। ਅੱਜ ਉਹ ਬੁਲਟ ਮੰਗਣ ਡਿਆ, ਕੱਲ ਨੂੰ ਕਾਰ ਮੰਗ ਲੂ ਤੇ ਫੇਰ ਕਿੱਥੇ ਜਾਣਗੇ?
ਫੇਰ ਕਿਹਦੇ ਕੋਲ ਡਿਮਾਂਡ ਪੂਰੀ ਕਰੂਗੀ ਉਹ?
ਨਾਲੇ ਆਪ ਸਾਡੇ ਮਾਤਾ ਆਪਾਂ ਮਹਾਂ ਟਾਈਮ ਪਾਸ ਹੋਣ ਡਿਆ, ਅਸੀਂ ਕਿੰਨੇ ਕੁ ਸ਼ਾਮ ਆ, ਕਿੰਨੀ ਕੁ ਅਮੀਰੀ ਸਾਡੇ ਘਰ, ਮਹਾਂ ਤੇ ਡੋਕੇ ਡੋਕੇ ਚੱਲ ਜਾਣ ਡਿਆ ਸਾਡਾ ਸਾਰਾ ਹੀ।
ਚੱਲ ਗੁਰਨਾਮ, ਮੈਂ ਵੀ ਤੇਰੀ ਗੱਲ ਨਾਲ ਸਹਿਮਤ ਹਾਂ, ਪਰ ਇਹਨੂੰ ਵੀ ਥੋੜਾ ਬੜਾ ਸਿਆਣੀ ਬਣਨਾ ਚਾਹੀਦਾ। ਅਸੀਂ ਪਤਾ ਇੱਕ ਵਾਰ ਫੋਨ ਕੀਤਾ ਸੀਗਾ ਪੈਸਿਆਂ ਨੂੰ ਤੇ ਸਾਨੂੰ ਠੋਕ ਕੇ ਜਵਾਬ ਦਿੱਤਾ ਸੀ, ਉੱਤੋਂ ਦੀ 20 20 ਗੱਲਾਂ ਕੀਤੀਆਂ ਸੀਗੀਆਂ ਉਹਨਾਂ ਨੂੰ ਸਾਨੂੰ।
ਚੱਲ ਮਾਤਾ, ਮੈਨੂੰ ਇਹ ਗੱਲ ਦਾ ਕੋਈ ਪਛਤਾਵਾ ਨਹੀਂ ਆ, ਦਵੇ ਪੈਸੇ ਕੋਈ ਨਾ ਦਵੇ। ਮੈਨੂੰ ਤੇ ਇਸ ਗੱਲ ਦਾ ਗੁੱਸਾ ਵਾ ਕਿ ਸਿੱਧੇ ਮੈਨੂੰ ਕਰਕੇ ਪੁੱਛਦੇ ਆ ਪੈਸੇ ਵੀ ਲੋੜ ਆ, ਇਹਨੂੰ ਪੁੱਛਣ ਦੀ ਕੀ ਲੋੜ ਸੀ? ਸਿੱਧਾ ਦੀ ਭੈਣ ਨੇ ਇਹਨੂੰ ਫੋਨ ਕੀਤਾ, ਇਹ ਜੀ ਪੈਸੇ ਦੇ ਚੋਰੀ, ਉਲਟਾ ਸਾਡੇ ਕਲੇਸ਼ ਪਾਇਆ ਇਹਨੇ।
ਪੁੱਛਣ ਦਾ ਤੈਨੂੰ ਫਰਜ਼ ਵੀ ਮੈਂ ਆਪਣੇ ਭਣਵਈਏ ਨੂੰ ਪੁੱਛਾਂ ਪੈਸੇ, ਭਣਵਈਏ ਨੇ ਦੇਣੇ ਸੀਗੇ, ਉਹਨੇ ਕਿੱਥੋਂ ਦੇਣੇ ਸੀਗੇ ਪੈਸੇ?
ਉਹ ਕਸੂਰ ਤੇ ਸਰੀ ਨਹੁੰ ਚ ਵਾ, ਜਿਹੜੀ ਉਲਟੀ ਗਾਲੀ ਚੌਧਰਾਂ ਕਰਦੀ ਫਿਰਦੀ ਏ, ਗਾਂਹ ਗਾਂਹ ਹੁੰਦੀ ਫਿਰਦੀ ਆ।
ਬਥੇਰਾ ਨੇ ਸਮਝਾਉਂਦੀ ਵੱਢਦੀ, ਪਰ ਇਹਦੇ ਦਿਮਾਗ 'ਚ ਗੱਲ ਬਹਿੰਦੀ ਨਹੀਂ ਤੇ ਮੈਂ ਦੱਸ ਹੁਣ ਕੀ ਕਰਾਂ, ਮੈਂ ਤਾਂ ਆਪ ਸ਼ਦੈਣ ਹੋ ਗਈ ਆਂ।
ਲੈ ਦੱਸ, ਤੂੰ ਸ਼ਦੈਣ ਹੋ ਗਈ ਆ? ਹਾਂ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਕੋਈ ਲੋੜ ਨਹੀਂ ਪੈਸੇ ਦੇਣ ਦੀ। ਜਦੋਂ ਮੈਂ ਤੈਨੂੰ ਪੈਸੇ ਦਿੱਤੇ ਆ, ਚੋਰੀ ਪੈਸੇ ਦਿੱਤੇ ਆ, ਚਾਹੇ ਮੋਟਰਸਾਈਕਲ ਵੇਚ ਕੇ ਦਿੱਤੇ ਆ, ਫੇਰ ਕਿਹੜੀ ਗੱਲ ਵਾ? ਮੇਰੀ ਜ਼ਿੰਮੇਵਾਰੀ ਆ ਇਹ, ਕੁਛ ਨਹੀਂ ਆਖ ਦਿੰਦਾ ਤੈਨੂੰ, ਚਾਹੇ ਜੋ ਮਰਜ਼ੀ ਆਖੇ, ਤੂੰ ਪੈਸੇ ਨਹੀਂ ਇਹਨੂੰ ਮੋੜਨੇ। ਮੈਂ ਹੈਗੀ ਆ ਨਾ, ਮੈਂ ਆਪੇ ਸਾਂਭ ਲੂੰਗੀ। ਹਾਏ ਨਹੀਂ ਹੈ ਹੋ ਤੇ ਪਵਾੜਾ ਵਾ। ਇਹ ਜਿਹੜੀ ਬੁੱਢੜੀ ਆ ਨਾ, ਇਹ ਬੁੱਢੜੀ ਨਹੀਂ ਮੇਰੀ ਪੇਸ ਜਾਣ ਦਿੰਦੀ। ਅੱਗੇ ਤੇ ਉਹ ਸਗਾਤ ਇੱਥੇ ਬੈਠੀ ਸੀ ਨਾ, ਉਹ ਨਹੀਂ ਸੀ ਮੇਰੀ ਪੇਸ ਜਾਣ ਦਿੰਦੀ ਜਿਹੜੀ ਹਸਪੀਟਲ ਦੇ ਵਿੱਚ ਸਾਡੇ ਨੋਟ ਲਵਾਉਣ ਡਈ ਆ, ਤੇ ਹੁਣ ਇਹ ਬੁੱਢੜੀ ਵੀ ਨਹੀਂ ਜਾਣ ਦਿੰਦੀ। ਮੈਨੂੰ ਤਾਂ ਲੱਗਦਾ ਇਹਦਾ ਵੀ ਮੈਨੂੰ ਕੋਈ ਇਲਾਜ ਕਰਨਾ ਹੀ ਪੈਣਾ, ਇਹਦਾ ਵੀ ਫਾਹਾ ਵੱਢਣਾ ਹੀ ਪੈਣਾ ਵਾ। ਸਾਰੀ ਫਸਾਦ ਦੀ ਜੜ ਹੀ ਇਹ ਵਾ।
ਮੈਂ ਤੈਨੂੰ ਕਹਿ ਤਾ ਨਾ, ਬਸ ਇੱਕ ਗੱਲ ਦੀ ਤੈਨੂੰ ਮੈਂ ਬਾਰ-ਬਾਰ ਆਖੀ ਜਾਨੀ ਆ ਵੀ ਨਹੀਂ ਪੈਸੇ ਦੇਣੇ ਤੇ ਨਹੀਂ ਦੇਣੇ। ਸਾਡਾ ਭੈਣਾਂ ਭੈਣਾਂ ਦਾ ਰਿਸ਼ਤਾ ਵਾ ਨਾ, ਅਸੀਂ ਆਪੇ ਨਿਭਾ ਲਾਂਗੇ। ਨਹੀਂ ਕਿਸੇ ਨੇ ਜਾਣਾ ਵੜਨਾ ਨਾ ਮੇਰੇ ਰਿਸ਼ਤੇਦਾਰਾਂ ਦੇ ਤੇ ਨਾ ਜਾਵੇ, ਮੈਂ ਨਹੀਂ ਪਰਵਾਹ ਕਰਦੀ। ਚੱਲ ਠੀਕ ਆ, ਚੰਗਾ। ਪੈਸੇ ਐਵੇਂ ਡਰੀ ਜਾਂਦੀ ਆ, ਜਦੋਂ ਮੈਂ ਹੈਗੀ ਤੇ ਇਹਨੂੰ ਕੀ ਡਰਨ ਦੀ ਲੋੜ ਵਾ? ਬਥੇਰਾ ਆਖੀਦਾ, ਹੌਸਲਾ ਰੱਖੀਦਾ ਵਾ।
ਭੈਣ ਜੀ, ਤੁਸੀਂ ਫੋਨ ਤੇ ਮੈਨੂੰ ਕੀਤਾ ਸੀ, ਪਰ ਮੈਂ ਕਿਤੇ ਗਿਆ ਸੀ ਪਿੰਡ।
ਭਾਜੀ, ਤੁਸੀਂ ਫੋਨ ਦੀ ਗੱਲ ਕਰਨ ਡੇ ਜੇ, ਮੈਂ ਤੇ ਤੁਹਾਡੇ ਘਰ 50 ਗੇੜੇ ਮਾਰਤੇ, ਨਾ ਤੁਸੀਂ ਟੱਕਰਦੇ, ਨਾ ਤੁਸੀਂ ਕਿਤੇ ਚੱਜ ਨਾਲ ਫੋਨ ਹੀ ਕਿਸੇ ਦਾ ਚੁੱਕਦੇ। ਜਦੋਂ ਤੁਸੀਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤੁਸੀਂ ਮਗਰ ਮਗਰ, ਉਦਾਂ ਤੁਸੀਂ ਕਿਸੇ ਮਾੜੇ ਬੰਦੇ ਦੇ ਨਾਲ ਨਹੀਂ ਤੁਰਦੇ।
ਉਹ ਗੱਲ ਮੰਨਦੇ ਆ, ਪਰ ਕਿਸੇ ਦੇ ਪਿੰਡ ਵਿੱਚ ਕਿਸੇ ਦੇ ਕਿਸੇ ਦੇ ਨਾਲ ਜਾਣਾ ਪੈਂਦਾ ਤੇ ਮਤਲਬ ਉਹ ਕੋਈ ਗੱਲ ਨਹੀਂ, ਤੁਹਾਡੇ ਹੀ ਨਾਲ ਆ। ਤੁਸੀਂ ਹੁਣ ਦੱਸੋ, ਨੂੰਹ ਤੁਹਾਡੀ ਕਿੱਥੇ ਆ?
ਨੂੰਹ ਸਾਡੀ ਕਿੱਥੇ ਹੋਣੀ? ਨੂੰਹ ਸਾਡੀ ਹਸਪਤਾਲ ਵਾ।
ਹੁਣ ਤੁਹਾਡੀ ਨੂੰਹ ਦਾ ਇਲਾਜ ਕੌਣ ਕਰਾਉਣ ਡਿਆ?
ਇਲਾਜ ਕਿੰਨੇ ਕਰਾਉਣਾ? ਜਿਨ੍ਹਾਂ ਨੇ ਖੜੀ ਹੈ ਇੱਥੋਂ ਉਹਨਾਂ ਨੇ ਕਰਾਉਣਾ, ਪੇਕੇ ਕਰਾਉਣ ਡੇ ਉਹਦੇ ਇਲਾਜ।
ਉਹ ਇਹ ਆ ਵੀ ਤੁਹਾਡਾ ਹੱਕ ਬਣਦਾ ਵਾ ਭੈਣ ਜੀ ਇਲਾਜ ਕਰਾਉਣ ਦਾ, ਉਹ ਤੁਸੀਂ ਆਪਣੇ ਖੂਨ ਨੂੰ ਲਿਆਉਣਾ ਤੇ ਜਾਣਦੇ ਹੀ, ਪਰ ਉਹਦਾ ਇਲਾਜ ਵੀ ਕਰਾਉਣ ਦਾ ਤੁਹਾਡਾ ਫਰਜ਼ ਬਣਦਾ। ਕਿਉਂ ਉਹਨਾਂ ਦਾ ਮਾਪਿਆਂ ਦਾ ਤਾਂ ਨਹੀਂ ਨਾ ਬਣਦਾ ਹੁਣ ਇਲਾਜ, ਤੁਹਾਡਾ ਫਰਜ਼ ਬਣਦਾ ਇਲਾਜ ਕਰਾਉਣ ਦਾ।
ਮੈਂ ਕਿੱਥੋਂ ਇਲਾਜ ਕਰਾਉਂਦੀ? ਮੇਰੇ ਕੋਲੋਂ ਕੀ ਆ?
ਭੈਣ ਜੀ, ਮੇਰੀ ਗੱਲ ਸੁਣੋ, ਮਾੜੀ ਮੋਟੀ ਤੁਸੀਂ ਸ਼ਰਮ ਕਰੋ। ਜੇ ਤੁਹਾਡੇ ਕੋਲ ਨਹੀਂ ਹੈ ਤੇ ਤੁਸੀਂ ਪਿੰਡ ਵਿੱਚ ਅਨਾਊਂਸਮੈਂਟ ਕਰਾਉਂਦੇ, ਆਪੇ ਲੋਕੀ ਮਦਦ ਦਿੰਦੇ ਤੇ ਤੁਸੀਂ ਇਲਾਜ ਕਰਾਉਂਦੇ, ਫਰਜ਼ ਤੁਹਾਡਾ ਬਣਦਾ।
ਭਾਜੀ, ਮੈਂ ਕਿਉਂ ਲਵਾਂ ਲੋਕਾਂ ਕੋਲ ਮਦਦ? ਮੈਂ ਕਿਉਂ ਅਨਾਊਂਸਮੈਂਟ ਕਰਾਵਾਂ? ਉਹਦਾ ਚਲੋ ਮੈਂ ਮੰਨਦੀ ਆ ਇਹ ਗੱਲ ਵੀ ਮੇਰਾ ਫਰਜ਼ ਵਾ, ਤੇ ਕੋਈ ਗੱਲ ਨਹੀਂ, ਮੈਂ ਇਲਾਜ ਵੀ ਕਰਾ ਲੂੰਗੀ, ਮੈਂ ਆਪਣਾ ਪੋਤਾ ਵੀ ਘਰ ਲਿਆਉਂਗੀ। ਮੇਰਾ ਉਹਨਾਂ ਬਿਨਾਂ ਨਹੀਂ ਸਰਦਾ ਹੁਣ।
ਹਾਂ ਤੇ ਹੋਈ ਨਾ ਗੱਲ, ਜੇ ਤੁਸੀਂ ਨੂੰਹ ਪੁੱਤ ਨੂੰ ਲਿਆਉਣਾ ਤੇ ਅਸੀਂ ਤੁਹਾਡੇ ਨਾਲ ਤਕੜਾ ਨੂੰ ਚੱਲ ਚੱਲਦੇ।
ਚਲੋ ਭਾਜੀ, ਕੋਈ ਗੱਲ ਨਹੀਂ, ਠੀਕ ਆ ਤੁਹਾਡੀ ਗੱਲ, ਮੈਨੂੰ ਸੋਚਣ ਦਾ ਥੋੜਾ ਟਾਈਮ ਚਾਹੀਦਾ।
ਜੇ ਤੇ ਤੁਸੀਂ ਨਹੁੰ ਤੇ ਪੋਤੇ ਨੂੰ ਲਿਆਉਣਾ ਦੋ ਨੂੰ, ਤੇ ਫੇਰ ਅਸੀਂ ਤੁਹਾਡੇ ਨਾਲ ਚੱਲ ਚੱਲਦੇ ਆ, ਤੇ ਜੇ ਕਹੋ ਇਕੱਲੇ ਇੱਕ ਜਣੇ ਨੂੰ ਲਿਆਉਣਾ, ਫੇਰ ਨਹੀਂ ਅਸੀਂ ਤੁਹਾਡੇ ਨਾਲ ਜਾਣਾ। ਚੱਲ ਫੇਰ ਆਨੀ ਸਲਾਹ ਕਰਕੇ ਤੇ ਦੱਸ ਦਿਓ।
ਲੈ ਨੀ, ਸਰਪੰਚ ਵੀ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਤੇ ਗਾਂਹ ਗਿਆ ਈ ਓ।
ਤੇ ਮੰਮੀ, ਸਰਪੰਚ ਵੀ ਠੀਕ ਹੀ ਕਹਿਣ ਡਿਆ ਵਾ, ਜੇ ਆਪਾਂ ਉਹਨੂੰ ਲੈ ਤੇ ਆਈਏ, ਪਰ ਸਿਆਪਾ ਇੱਕ ਵਾ, ਉਹਨੂੰ ਸਾਂਭਣਾ ਕਿੰਨੇ ਆ ਮੰਜੇ ਤੇ ਪਈ ਨੂੰ? ਉਹ ਤੇ ਸਿਆਪਾ ਸਾਰਾ ਮੇਰੇ ਗਲ ਪੈ ਜਾਣਾ ਵਾ।
ਗੁਰਮੀਤ, ਗੱਲ ਤੇ ਤੇਰੀ ਵੀ ਸਹੀ ਆ, ਪਰ ਸਾਨੂੰ ਠੰਡੇ ਦਿਮਾਗ ਨਾਲ ਸੋਚਣਾ ਪੈਣਾ ਵਾ। ਮੈਂ ਕੀ ਕਰਾਂ? ਮੁੰਡੇ ਕੋਲੋਂ ਮੇਰਾ ਨਹੀਂ ਸਰਦਾ, ਇੱਕ ਤੇ ਮੈਂ ਗਵਾ ਹੀ ਬੈਠੀ ਆ, ਹੁਣ ਇਹੋ ਕੁਝ ਹੀ ਮੇਰੇ ਨਜ਼ਰ ਆਉਣ ਡਿਆ ਵਾ। ਇਹ ਤੋਂ ਬਿਨਾਂ ਮੇਰਾ ਨਹੀਂ ਜੀ ਲੱਗਦਾ, ਮੁੰਡਾ ਤੇ ਮੈਂ ਲੈ ਕੇ ਛੱਡਣਾ ਈ।
ਮੰਮੀ, ਤੁਸੀਂ ਤੇ ਐਵੇਂ ਪੋਤੇ ਦੀ ਜਿੱਦ ਕਰੀ ਜਾਂਦੇ, ਮੇਰਾ ਪੋਤਾ ਆ ਜੇ, ਮੇਰਾ ਪੋਤਾ ਆ ਜੇ। ਉਹਨੇ ਇੱਥੇ ਕਿਹੜਾ ਆਣ ਕੇ ਗੋਡੀ ਕਰਨੀ ਆ?
ਨਹੀਂ, ਗੱਲ ਗੋਡੀ ਦੀ ਨਹੀਂ ਆ, ਮੇਰੀ ਅਣਖ ਦਾ ਸਵਾਲ ਵਾ। ਜੇ ਕਿਤੇ ਮੇਰਾ ਪੋਤਾ ਨਾ ਨਾ ਆਇਆ, ਮੇਰੇ ਤੇ ਰਿਸ਼ਤੇਦਾਰਾਂ ਨੇ ਮੈਨੂੰ ਛੱਡਣਾ ਨਹੀਂ ਆ, ਮੇਰੇ ਤੇ ਬੇਇੱਜ਼ਤੀ ਹੋ ਜਾਣੀ ਆ ਵੀ ਬੜੀ ਅੱਤ ਚੁੱਕੀ ਸੀ, ਮੈਂ ਪੋਤਾ ਲਿਆਉਣਾ ਤਾਂ ਹੁਣ ਲਿਆਂਦਾ ਕਿਉਂ ਨਹੀਂ ਆ?
ਤੇ ਮੰਮੀ, ਉਹਨੇ ਹੋਰ ਕਿੱਥੇ ਜਾਣਾ ਵਾ? ਜਦੋਂ ਜਵਾਨ ਹੋ ਗਿਆ, ਇੱਥੇ ਹੀ ਆਉਣਾ ਵਾ, ਇੱਥੇ ਹੀ ਉਹਨੇ ਆਪਣਾ ਹਿੱਸਾ ਮੰਗਣਾ ਵਾ ਤੇ ਜਾਇਦਾਦ ਲੈਣੀ ਉਹਨੇ ਆਪਣੀ, ਆਣ ਕੇ ਸਾਂਭਣੀ ਆ।
ਨਹੀਂ, ਜਦੋਂ ਉਹਨਾਂ ਹਿੱਸੇ ਮੰਗਣ ਦਾ ਟਾਈਮ ਆਉਣਾ ਨਾ, ਉਹਨਾਂ ਮੁੰਡਾ ਮੇਰੇ ਤੋਂ ਵੱਖ ਕਰ ਦੇਣਾ ਵਾ। ਉਹਨਾਂ ਦੇ ਦਿਮਾਗ 'ਚ ਜ਼ਹਿਰ ਭਰ ਦੇਣੀ ਆ ਮੇਰੇ ਵਾਸਤੇ ਹੀ। ਮੁੜ ਕੇ ਉਹਨੇ ਮੇਰਾ ਨਹੀਂ ਬਣਨਾ। ਜੇ ਮੈਂ ਹੁਣ ਤੋਂ ਹਿੱਕ ਨਾ ਲਾ ਲੂੰਗੀ ਨਾ, ਤੇ ਫਿਰ ਉਹ ਮੇਰਾ ਬਣ ਕੇ ਰਹੂਗਾ।
ਤੇ ਫਿਰ ਜੇ ਉਦਣ ਲੈਣ ਆਏ ਸੀ ਤਾਂ ਉਹਨੂੰ ਉਦਣ ਹੀ ਨਾ ਜਾਣ ਦਿੰਦੀ। ਪਤਾ ਤਾਂ ਹੈਗਾ ਤੈਨੂੰ ਉਹਨਾਂ ਦਾ ਕਿ ਮੁੜ ਕੇ ਉਹਨਾਂ ਨੇ ਆਉਣ ਦੇਣਾ ਵਾ।
ਨਹੀਂ, ਮੈਂ ਜਾਣ ਕਿੱਥੇ ਦੇਣਾ ਸੀ, ਮੈਨੂੰ ਤਾਂ ਨਖੱਤੇ ਧੱਕਾ ਮਾਰ ਕੇ ਸੁੱਟ ਗਏ ਮੰਜੀ ਦੇ ਉੱਤੇ।
ਚੱਲ ਮੰਮੀ, ਜੇ ਤੂੰ ਜਿੱਦ ਤੇ ਆੜੀ ਗਈ ਆ ਨਾ ਕਿ ਮੈਨੂੰ ਪੋਤਾ ਚਾਹੀਦਾ, ਫਿਰ ਤੂੰ ਏਦਾਂ ਕਰ, ਤੂੰ ਮੇਰੇ ਦਿਮਾਗ ਨਾਲ ਚੱਲ ਤੇ ਤੈਨੂੰ ਸਰਪੰਚ ਦੀ ਵੀ ਨਹੀਂ ਲੋੜ ਖੜਨ ਦੀ। ਅਸੀਂ ਪੋਤਾ ਆਪਣੇ ਘਰ ਲੈ ਕੇ ਆਵਾਂਗੇ।
ਨਹੀਂ ਚੱਲ ਤੋਰ, ਜੇ ਮੈਨੂੰ ਤੇਰੇ ਦਿਮਾਗ ਨਾਲ ਚੱਲਿਆ ਪੋਤਾ ਮਿਲ ਜੇ ਤੇ ਮੈਨੂੰ ਹੋਰ ਕੀ ਚਾਹੀਦਾ ਵਾ?
ਚੱਲ ਮੰਮੀ, ਹੁਣ ਦਿਨ ਚੜ੍ਹ ਲੈਣ ਦੇ, ਤੇਰਾ ਪੋਤਾ ਨਾ ਤੇਰੇ ਘਰ ਹੋਊਗਾ।
ਨਹੀਂ ਚੱਲ ਕਿਤੇ, ਮੈਂ ਤੇ ਨਹੀਂ ਕਿਹੜਾ ਵੇਲਾ ਮੇਰੇ ਕੋਲ ਆਵੇ। ਮੇਰੇ ਤੇ ਜਿਹੜੀ ਅੱਜ ਦੀ ਰਾਤ ਵਾ ਨਾ, ਇਹ ਵੀ ਸੂਲਾਂ ਤੇ ਲੰਘਣੀ ਆ।
ਤੂੰ ਅੱਜ ਦੀ ਰਾਤ ਨਾ ਬੇਫਿਕਰੀ ਸੌਂ ਤੇ ਸਵੇਰੇ ਤੂੰ ਵੇਖੀ ਪੋਤਾ ਤੇਰੀ ਗੋਦੀ 'ਚ ਬੈਠਾ ਹੋਊਗਾ।
ਚੱਲ ਜਾ ਫੇ, ਮੇਰਾ ਲੀੜਾ ਲੂੜਾ ਵਸਾ। ਹੈਂ, ਮੇਰਾ ਪੁੱਤ ਖੇਡਣ ਡਿਆ।
ਨਾ ਤੁਸੀਂ ਕਿੱਧਰ? ਹਲੇ ਤੁਹਾਡੀ ਕੱਲ ਇੰਨੀ ਬੇਇੱਜ਼ਤੀ ਕਰਕੇ ਘਲਾਇਆ ਤੇ ਤੁਸੀਂ ਫੇਰ ਅੱਜ ਪਹੁੰਚ ਗਈਆਂ ਜੋ।
ਭੈਣ ਜੀ, ਗੁੱਸਾ ਕਿਉਂ ਕਰਦੇ ਜੇ? ਅਸੀਂ ਮੰਨਦੇ ਹਾਂ ਸਾਡੇ ਕੋਲ ਗਲਤੀ ਹੋਈ ਆ, ਸਾਨੂੰ ਮਾਫ ਕਰ ਦਿਓ ਇੱਕ ਵਾਰੀ।
ਅੱਛਾ, ਹੁਣ ਤੁਹਾਨੂੰ ਮਾਫ ਦਾ ਚੇਤਾ ਆਉਣ ਡਿਆ, ਪਹਿਲਾਂ ਤੂੰ ਕਿੱਥੇ ਗਈ ਸੀ ਮਾਫੀਆਂ ਮੰਗਣ ਵਾਲੀ?
ਭੈਣ ਜੀ, ਕਾਹਲੇ ਕਿਉਂ ਪੈਂਦੇ ਜੇ? ਅਸੀਂ ਬਹਿ ਕੇ ਗੱਲ ਕਰਦੇ ਆਂ। ਆ ਜਾ ਮੇਰਾ ਪੁੱਤ।
ਬਹਿ ਕੇ ਅੱਗੇ ਥੋੜੀਆਂ ਗੱਲਾਂ ਕੀਤੀਆਂ ਵਾ, ਹਲੇ ਕਸਰ ਕੋਈ।
ਮਾਸੀ, ਤੁਹਾਨੂੰ ਕਿ ਸਾਫ਼ ਸਾਫ਼ ਆਖਿਆ ਵਾ ਅਸੀਂ ਵੀ ਅਸੀਂ ਮੁੰਡਾ ਨਹੀਂ ਦੇਣਾ ਤੇ ਨਹੀਂ ਦੇਣਾ ਬਸ।
ਪੁੱਤ, ਮੈਨੂੰ ਵੀ ਇਕੱਲੀ ਰਹਿ ਰਹਿ ਕੇ ਨਾ ਹੁਣ ਸਮਝ ਆ ਗਈ ਆ। ਮੈਂ ਇਹਨੂੰ ਇਕੱਲੇ ਨੂੰ ਨਹੀਂ ਲੈਣ ਆਈ, ਮੈਂ ਇਹਨਾਂ ਨੂੰ ਮਾਂ ਪੁੱਤਾਂ ਨੂੰ ਲੈ ਕੇ ਜਾਣਾ ਵਾ।
ਹੈਂ, ਮਾਂ ਪੁੱਤਾਂ ਨੂੰ ਹੀ ਲੈਣ ਆਇਆ, ਇਹ ਤੇ ਬੜੀ ਖੁਸ਼ੀ ਦੀ ਗੱਲ ਵਾ। ਚੱਲ ਚੰਗਾ ਸਗੋਂ, ਮੇਰੇ ਗਲੋਂ ਵੀ ਬਲਾ ਲੱਥ ਜੂਗੀ। ਅਸੀਂ ਤੇ ਨਾ ਉੱਤੇ ਨੋਟ ਲਾ ਲਾ ਕੇ ਨਾ ਕੰਗਾਲ ਹੀ ਹੋ ਗਏ ਆ। ਚੰਗਾ ਸਗੋਂ ਕੱਢ ਦੇਣਾ ਇਹਨੂੰ ਘਰੋਂ।
ਪੁੱਤ, ਅਸੀਂ ਆਪਣੀ ਗਲਤੀ ਸੁਧਾਰਨ ਆਏ ਆ। ਜੇ ਕਵਲ ਅੱਜ ਹਸਪੀਟਲ ਵਾ ਨਾ, ਉਹਨੂੰ ਸਾਂਭਣ ਸੂਤਨ ਦਾ, ਉੱਤੇ ਪੈਸਾ ਲਾਉਣ ਦਾ ਮੇਰਾ ਫਰਜ਼ ਸੀ, ਪਰ ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਆ, ਮੈਨੂੰ ਮਾਫ ਕਰ ਦਿਓ। ਜੇ ਉਹ ਹਸਪੀਟਲ ਵਾ ਤੇ ਮਗਰੋਂ ਮੁੰਡਾ ਸਾਂਭਣ ਦਾ ਵੀ ਮੇਰਾ ਫਰਜ਼ ਵਾ।
ਆ ਵੀ ਵਧੀਆ ਹੋਇਆ ਜਿਹੜੀ ਮਾਫੀ ਆਣ ਕੇ ਤੇ ਮੰਗਣ ਡੈ ਪਈ ਆ। ਹੱਲੇ ਤੇ ਮੇਰੀ ਧੀ ਹਸਪਤਾਲ ਵਾ, ਉੱਥੇ ਮੇਰੀ ਭੈਣ ਬੈਠੀ ਆ, ਉਹਨੂੰ ਨਾ ਕੋਈ ਸੁੱਧ ਨਾ ਕੋਈ ਬੁੱਧ, ਨਾ ਉਹ ਕੋ ਮੰਗ ਸਕਦੀ ਆ, ਉਹ ਸਰਾਣੇ ਬੈਠੀ ਰਹਿੰਦੀ ਆ ਮਾਸੀ ਇਹਨਾਂ ਦੀ।
ਚੱਲ ਭੈਣ ਜੀ, ਕੋਈ ਗੱਲ ਨਹੀਂ, ਹੋ ਜਾਣਾ ਠੀਕ ਆ, ਟੈਨਸ਼ਨ ਨਾ ਲਓ। ਜੇ ਡਾਕਟਰ ਇਲਾਜ ਚੱਲਣ ਡਿਆ ਨਾ ਤੇ ਬੜਾ ਬੜਾ ਕੁਛ ਹੋ ਜਾਂਦਾ, ਉਹਦੇ ਮਰਦੇ ਮਰਦੇ ਬੰਦੇ ਨੂੰ ਬਚਾ ਲੈਂਦੇ ਆ।
ਅੱਜ ਹੈ ਨਹੀਂ ਗੱਲ ਕਹਿਨੀ ਆ, ਉਦੋਂ ਦੀ ਸਾਡੇ ਨਾਲ ਸਹਿਮਤ ਨਾ ਤੁਰੀ ਰਹਿਨੀ ਓ ਤੇ ਖਰਿਆ ਮੇਰੀ ਧੀ ਉੱਠੀ ਖਲੋਂਦੀ।
ਮੈਂ ਤਾਂ ਤੁਹਾਥੋਂ ਭੈਣ ਜੀ ਮੰਗਣ ਡਈ ਆ ਵੀ ਮੇਰੇ ਕੋਲ ਗਲਤੀ ਹੋ ਗਈ ਆ, ਮੈਨੂੰ ਮਾਫ ਕਰ ਦਿਓ। ਮੈਂ ਆਪ ਬੜਾ ਇਸ ਚੀਜ਼ ਤੇ ਮੈਨੂੰ ਬਹੁਤ ਜ਼ਿਆਦਾ ਪਛਤਾਵਾ ਵਾ।
ਉਹ ਚੱਲ ਮੰਮੀ, ਕੋਈ ਗੱਲ ਨਹੀਂ। ਸਿਆਣਿਆਂ ਦੇ ਨਾ ਵੀ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਜੇ ਬੰਦਾ ਆਪਣੀ ਗਲਤੀ ਮੰਨਦਾ ਨਾ, ਉਹਨੂੰ ਮਾਫ ਕਰਨਾ ਸਾਡਾ ਫਰਜ਼ ਵਾ।
ਇੱਕ ਜੀ ਤੇ ਭੈਣ ਜੀ ਮੇਰੇ ਘਰੋਂ ਗਿਆ ਗਿਆ, ਮਗਰ ਦੋ ਹੋਰ ਚਲ ਗਏ ਆ। ਨੌ ਗਈ, ਪੋਤਾ ਗਿਆ। ਪੁੱਤ ਤੇ ਚਲੋ ਮੈਂ ਖੋ ਹੀ ਬੈਠੀ ਆ, ਤੇ ਮਗਰੋਂ ਨੌ ਤੇ ਪੋਤਾ ਵੀ ਮੈਂ ਗਵਾ ਕੇ ਬਹਿ ਗਈ ਆ। ਤੁਸੀਂ ਦੱਸੋ ਵੀ ਮੇਰਾ ਕਿੱਦਾਂ ਉਹ ਘਰ ਚ ਟਾਈਮ ਲੰਘਣ ਡਿਆ ਹੋਊਗਾ।
ਤੇ ਗਲਤੀ ਵੀ ਤੁਹਾਡੀ ਸੀ ਭੈਣ ਜੀ, ਸਾਡੀ ਥੋੜੀ ਸੀ। ਤੂੰ ਹੀ ਉਹਦੇ ਪੈਰਾਂ 'ਚ ਗਠਰੀ ਬੰਨ ਬੰਨ ਕੇ ਤੂੰ ਹੀ ਉਹਦੇ ਪੈਰਾਂ 'ਚ ਮਾਰਦੀ ਆ। ਤੈਨੂੰ ਤਾਂ ਕੋਈ ਬੈਗ ਵੀ ਨਾ ਲੱਭਾ ਵੀ ਉਹ 'ਚ ਮਾੜੇ ਮੋਟੇ ਬੈਗ 'ਚ ਹੀ ਲੀੜੇ ਪਾ ਦਾਂ।
ਚਲੋ ਹੁਣ ਨਾ ਪਿਛਲੀਆਂ ਗੱਲਾਂ ਤੇ ਮਿੱਟੀ ਪਾਓ, ਛੱਡੋ ਹੁਣ।
ਕੋਈ ਨੀ ਮੰਮੀ, ਜੇ ਉਹਨਾਂ ਕੋਲ ਗਲਤੀ ਹੋਈ ਨਾ ਸਾਡੇ ਕੋਲੋਂ, ਅਸੀਂ ਹੁਣ ਆਣ ਕੇ ਮਾਫੀ ਵੀ ਮੰਗਣ ਡਏ ਆ, ਤੇ ਜੇ ਰੱਬ ਨੇ ਪਾ ਹੀ ਦਿੱਤੀ ਆ ਨਾ ਮੁਸੀਬਤ, ਤੇ ਅਸੀਂ ਰਲ ਮਿਲ ਕੇ ਉਹਨੂੰ ਚੱਲ ਲੈਨੇ ਆ ਤੇ ਠੀਕ ਹੋ ਕੇ ਆਪਣੇ ਉਹ ਘਰ ਆ ਜਾਊਗੀ।
ਚਲੋ ਤੁਸੀਂ ਹੁਣ ਘਰ ਚੱਲ ਕੇ ਆਏ ਜੋ, ਚਲੋ ਅਸੀਂ ਮਾਫ ਕਰ ਦਿੰਨੇ ਆਂ, ਪਰ ਮਾਫੀ ਵਾਲੇ ਤੁਸੀਂ ਕੰਮ ਨਹੀਂ ਕਿ ਕੀਤੇ।
ਚਲੋ ਭੈਣ ਜੀ, ਹੁਣ ਤੁਸੀਂ ਇਹਨਾਂ ਗੱਲਾਂ ਨੂੰ ਛੱਡੋ। ਜੇ ਹੁਣ ਕਬਲ ਹਸਪੀਟਲ ਵਾ ਨਾ, ਉਹਦੇ ਉੱਤੇ ਪੈਸਾ ਧੇਲਾ ਵੀ ਮੈਂ ਲਾਉਂਗੀ, ਉਹਦੇ ਮਗਰ ਗੇੜਾ ਵੀ ਮੈਂ ਲਾਉਂਗੀ। ਜੇ ਮੈਨੂੰ ਉੱਥੇ ਰਹਿਣਾ ਪਿਆ ਤੇ ਮੈਂ ਉਹ ਵੀ ਰਹੂੰਗੀ। ਤੇ ਤੁਸੀਂ ਟੈਨਸ਼ਨ ਨਾ ਲਓ, ਮੁੰਡਾ ਮੈਂ ਹੁਣ ਆਪਣਾ ਲੈ ਚੱਲੀ ਆ।
ਉਹ ਟੈਨਸ਼ਨ ਤੇ ਮਾਸੀ ਜੀ ਆਉਂਦੀ ਆ, ਸਾਡੀ ਭੈਣ ਨਾ ਹਸਪੀਟਲ ਪਈ ਆ, ਨਾ ਉਹ ਕੁੰਦੀ ਵਿਚਾਰੀ ਤੇ ਨਾ ਕੁਝ ਖਾਂਦੀ ਪੀਂਦੀ ਆ। ਨਾਲੇ ਅਸੀਂ ਤੁਹਾਡੀ ਕਿੱਦਾਂ ਯਕੀਨ ਕਰ ਲਈਏ? ਸਾਨੂੰ ਕੋਈ ਲਿਖਤੀ ਰਿਪੋਰਟ ਦਿਓ।
ਤੇ ਭਾਜੀ, ਇੱਕ ਵਾਰੀ ਤੇ ਯਕੀਨ ਤੁਹਾਨੂੰ ਕਰਨਾ ਹੀ ਪੈਣਾ ਵਾ, ਯਕੀਨ ਤੇ ਤੇ ਦੁਨੀਆ ਕਾਇਮ ਵਾ।
ਤੇ ਨਾਲੇ ਪੁੱਤ ਵੇਖ, ਮੈਂ ਆਪਣਾ ਪੋਤਾ ਖੜਨਾ ਵਾ, ਤੇ ਜੇ ਤੈਨੂੰ ਲੱਗੂਗਾ ਵੀ ਮੈਂ ਆਪਣੀ ਜ਼ੁਬਾਨ ਤੋਂ ਮੁਕਰਦੀ ਆ ਤੇ ਤੂੰ ਇਹਨੂੰ ਵਾਪਸ ਲੈ ਆਵੀਂ। ਇਹ ਤੋਂ ਵੱਧ ਦੱਸ ਹੋਰ ਮੈਂ ਕੀ ਕਰ ਸਕਦੀ ਆ?
ਉਹ ਚਲੋ ਠੀਕ ਆ ਮਾਸੀ ਜੀ, ਜੇ ਤੁਸੀਂ ਇੰਨਾ ਜ਼ੋਰ ਪਾਉਂਦੇ ਨਾ, ਅਸੀਂ ਤੁਹਾਡਾ ਯਕੀਨ ਕਰਦੇ ਆ। ਕਿੱਥੇ ਇੰਨੇ ਯਕੀਨ ਕੀਤਾ ਵਾ, ਜੇ ਤੁਸੀਂ ਹੋਰ ਸਹੀ, ਕੋਈ ਗੱਲ ਨਹੀਂ।
ਚੱਲ ਪੁੱਤ, ਹੁਣ ਨੀ ਤੁਹਾਨੂੰ ਸ਼ਿਕਾਇਤ ਦਾ ਮੌਕਾ ਮਿਲਦਾ, ਤੇ ਚੱਲ ਹੁਣ ਤੇ ਚੱਲੀਏ ਆਪਾਂ।
ਮੈਨੂੰ ਤਿਆਰ ਕਰ ਲੈਣ ਦੋ। ਇਹਦੀਆਂ ਇੰਨੀਆਂ ਮੈਂ ਕੇਸਕੀਆਂ ਲਿਆ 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 ਰੱਖੀਆਂ, ਰੁਮਾਲ ਲਿਆ ਲਿਆ ਰੱਖੇ, ਇਹ ਸਿਰ ਤੇ ਰੱਖਦਾ ਹੀ ਨਹੀਂ। ਪਤਾ ਨਹੀਂ ਕਿੱਦਾਂ ਦਾ ਤੁਸੀਂ ਉਲਟਾ ਜਿਹਾ ਗਜਾਇਆ ਵਾ ਇਹਨੂੰ।
ਕੋਈ ਨਹੀਂ ਮੰਮੀ, ਨਿਆਣੇ ਏਦਾਂ ਹੀ ਕਰਦੇ ਹੁੰਦੇ ਆ, ਏਦਾਂ ਹੀ ਰਹਿੰਦੇ ਹੁੰਦੇ ਆ ਘਰ। ਕੋਈ ਗੱਲ ਨਹੀਂ, ਅਸੀਂ ਏਦਾਂ ਹੀ ਲੈ ਲੈਣਾ ਵਾ।
ਚੱਲ ਗੁਰਨਾਮ, ਉੱਥੇ ਇੱਕ ਗੱਲ ਕਰਨੀ।
ਆ ਜਾ।
ਗੁਰਨਾਮ, ਤੂੰ ਉਹਨਾਂ ਨੂੰ ਝੱਟ ਹਾਂ ਕਰ ਦਿੱਤੀ ਆ ਮੁੰਡੇ ਦੀ, ਕਿੱਦਾਂ ਕਰਨੀ ਫਿਰ ਹੁਣ?
ਉਹ ਮਾਤਾ, ਯਕੀਨ ਤਾਂ ਹੁਣ ਕਰਨਾ ਪੈਣਾ ਵਾ। ਅਕਸਰ ਉਹਨਾਂ ਦਾ ਵੀ ਖੂਨ ਵਾ, ਉਹਨਾਂ ਦਾ ਹੱਕ ਬਣਦਾ ਵਾ। ਕਿੰਨਾ ਕੁ ਚਿਰ ਆਪਣੇ ਕੋਲ ਰੱਖ ਲਾਂਗੇ? ਦੇਣਾ ਤਾਂ ਅਕਸਰ ਸਾਨੂੰ ਪੈਣਾ ਹੀ ਆ।
ਤੇ ਜੇ ਨਾ ਸਾਂਭਿਆ ਤੇ ਉਹਨਾਂ ਨੇ?
ਸਾਂਭਣਗੇ, ਨਾ ਸਾਂਭਣਗੇ ਤੇ ਮੁੰਡਾ ਵਾਪਸ ਲੈ ਆਵਾਂਗੇ। ਅਸੀਂ ਕਿਹੜਾ ਪੱਕਾ ਲਿਖ ਕੇ ਦੇਤਾ ਉਹਨਾਂ ਨੂੰ?
ਚਾ ਫਿਰ ਲਿਆ ਮੈਨੂੰ ਰੁਪਈਆ 500 ਦੇਣ ਦੇਣ ਨੂੰ ਮੁੰਡੇ ਨੂੰ।
ਆ ਚੱਲ ਦੇ ਮੁੰਡੇ ਨੂੰ ਤੇ ਵਾਹਿਗੁਰੂ ਕਰਕੇ ਨਾ ਤੋਰ ਮੁੰਡੇ ਨੂੰ। ਕੋਈ ਗੱਲ ਨਹੀਂ, ਇਹ ਵੀ ਦਾਦੀ ਆ ਉਹਦੀ, ਆਂਦਰਾਂ ਉਹਦੀਆਂ।
ਚਲ ਆ ਜਾ ਹੁਣ, ਕੋਈ ਗੱਲ ਨਹੀਂ ਹੁਣ।
ਵੇਖਿਆ ਗੁਰਮੀਤ ਮੇਰਾ ਦਿਮਾਗ, ਜਾਂਦੇ ਫਿਰਨ ਹਸਪੀਟਲਾਂ ਦੇ ਵਿੱਚ, ਮੈਂ ਤਾਂ ਕਦੀ ਵੀ ਨਹੀਂ ਜਾਂਦੀ। ਮੈਨੂੰ ਮੁੰਡਾ ਚਾਹੀਦਾ ਸੀ, ਮੁੰਡਾ ਮੈਨੂੰ ਮਿਲ ਗਿਆ। ਮੇਰੇ ਵੱਲੋਂ ਕਬਲ ਮਰੇ ਭਾਵੇਂ ਜੀਵੇ। ਚੱਲ ਆਪਾਂ ਚੱਲੀਏ।
ਮੰਨ ਗਈ ਮੰਮੀ ਤੇਰੇ ਦਿਮਾਗ ਨੂੰ ਗੱਲ।
ਚਲੋ ਚੰਗਾ ਭੈਣ ਜੀ, ਅਸੀਂ ਚੱਲਦੇ ਆਂ ਹੁਣ।
ਚੰਗਾ ਭੈਣ, ਤੇ ਫਿਰ ਚਾਹ ਨਹੀਂ ਵੀ ਪੀਣੀ? ਬਹਿ ਜਾ।
ਨਹੀਂ ਨਹੀਂ, ਚਾਹ ਨਹੀਂ।
ਆ ਲੈ ਪੁੱਤ ਪਿਆਰ।
ਨਹੀਂ, ਇਹ ਰਹਿਣ ਦੋ, ਤੁਸੀਂ ਅੱਗੇ ਬੜੇ ਕੁੜੀ ਤੇ ਪੈਸੇ ਲੈਣ ਦੇ ਜੇ ਲਾਉਣ ਦੇ, ਮੇਰੇ ਕੋਲ ਪੈਸੇ ਵਾਧੂ ਵਾ।
ਕੋਈ ਗੱਲ ਨਹੀਂ। ਪਰ ਮੇਰੇ ਪੁੱਤ ਦਾ ਬਗੈਰ ਜੀ ਨੀ ਗਾ ਲੱਗਣਾ ਹੁਣ।
ਨਹੀਂ, ਕੋਈ ਗੱਲ ਨਹੀਂ, ਪੁੱਤ ਨੂੰ ਮਿਲਾ ਲਾਂਗੇ। ਨਾਲੇ ਮੈਂ ਆਪਣੇ ਪੁੱਤ ਨੂੰ ਸੋਹਣੇ ਸੋਹਣੇ ਰਾਹ 'ਚ ਸੂਟ ਲੈ ਕੇ ਦਿੰਨੀ ਆ। ਬਾਜ਼ਾਰ ਥਾਣੀ ਲੰਘ ਕੇ ਜਾਣਾ ਵਾ। ਚੱਲੀਏ ਪੁੱਤ?